ਪਰ ਅੰਮ੍ਰਿਤ ਨਹੀਂ ਛਕਣਾ। ਉਹਨੂੰ ਪਾਤਸ਼ਾਹ ਜੀ ਨੇ ਬਹੁ ਰੂਪੀਆ ਭੇਖੀ ਸਿੱਖ ਕਿਹਾ। ਪਾਤਸ਼ਾਹ ਕਹਿੰਦੇ ਪਖੰਡੀ ਹੈ, ਕਿਉਂਕਿ ਪਾਤਸ਼ਾਹ ਜੀ ਕਹਿੰਦੇ ਧਰੇ ਕੇਸ ਪੌਲ ਬਿਨ ਭੇਖੀ ਮੂੜਾ ਸਿੱਖ। ਉਹ ਪਾਤਸ਼ਾਹ ਕਹਿੰਦੇ ਭੇਖ ਬਣਾ ਕੇ ਇੱਕ ਭੇਖੀ ਹੋ ਸਕਦਾ, ਗੁਰੂ ਦਾ ਸਿੱਖ ਨਹੀਂ ਹੋ ਸਕਦਾ। ਗੁਰੂ ਦਾ ਸਿੱਖ ਉਹੀ ਹੈ ਜਿਹੜਾ ਪੰਜਾਂ ਕਕਾਰਾਂ ਨੂੰ ਧਾਰਨ ਕਰੇਗਾ। ਸੋ ਗੁਰਮੁਖ ਪਿਆਰੇ, ਗੁਰੂ ਨੇ ਤੁਹਾਡੇ ਤੇ ਕਿਰਪਾ ਕੀਤੀ ਹੈ ਅੱਜ। ਸੋ ਕੱਲ੍ਹ ਨੂੰ 9:30 ਵਜੇ ਸਿੰਘ ਸਾਹਿਬਾਨਾਂ ਨੇ ਇੱਥੇ ਪਹੁੰਚ ਜਾਣਾ ਹੈ। ਸੋ ਜਿਨ੍ਹਾਂ ਪਿਆਰਾਣੀਆਂ ਨੇ ਅੰਮ੍ਰਿਤ ਦੀ ਦਾਤ ਲੈਣੀ ਹੈ, ਉਹਨਾਂ ਨੇ ਕੇਸੀ ਇਸ਼ਨਾਨ ਕਰਕੇ ਠੀਕ 9:30 ਵਜੇ ਗੁਰੂ ਘਰ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਕਕਾਰ ਜਿਹੜੇ ਨੇ ਗੁਰੂ ਘਰ ਵਿਖੇ ਭੇਟਾ ਰਹਿਤ ਦਿੱਤੇ ਜਾਣਗੇ, ਕੋਈ ਕਿਸੇ ਤਰ੍ਹਾਂ ਦੀ ਮਾਇਆ ਨਹੀਂ ਲਈ ਜਾਵੇਗੀ। ਸੋ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਅੰਮ੍ਰਿਤ ਦੀ ਦਾਤ ਲੈਣੀ, ਉਹ ਆਪਣੇ ਨਾਮ ਸਾਡੇ ਕੋਲ ਲਿਖਵਾ ਸਕਦੇ ਹਨ। ਜੇ ਹੋਰ ਕਿਸੇ ਰਿਸ਼ਤੇਦਾਰੀ ਦੇ ਵਿੱਚ ਤੁਹਾਡੇ ਆਂਢ ਗੁਆਂਢ ਵੀ ਜੇ ਕਿਸੇ ਨੇ ਛਕਣਾ ਹੈ, ਤੇ ਜੇ ਤੁਸੀਂ ਗੁਰਮੁਖ ਪਿਆਰੇ ਕਿਸੇ ਇੱਕ ਮਨੁੱਖ ਨੂੰ ਵੀ ਗੁਰੂ ਘਰ ਦੇ ਵਿੱਚ ਪ੍ਰੇਰ ਕੇ ਉਹਨੂੰ ਅੰਮ੍ਰਿਤ ਛਕਾ ਦਿੰਦੇ ਹੋ, 7 ਮਹਿਲ ਸੋਨੇ ਦੇ ਬਰਾਬਰ ਦਾ ਉਸਾਰਨ ਦਾ ਜਿਹੜਾ ਫਲ ਹੈ ਗੁਰੂ ਨਾਨਕ ਪਾਤਸ਼ਾਹ ਤੁਹਾਡੀ ਝੋਲੀ 'ਚ ਪਾ ਦਿੰਦਾ ਹੈ। ਸੋ ਇਸ ਕਰਕੇ ਆਪ ਵੀ ਛਕਣਾ ਤੇ ਹੋਰਾਂ ਨੂੰ ਪ੍ਰੇਰਿਤ ਕਰਕੇ ਇਹ ਅੰਮ੍ਰਿਤ ਪਾਨ ਜ਼ਰੂਰ ਕਰਵਾਓ। ਇੰਨੀਆਂ ਬੇਨਤੀਆਂ ਪ੍ਰਵਾਨ ਕਰਾਉਣੀਆਂ, ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇਣਾ ਜੀ। ਧੰਨ ਗੁਰੂ ਧੰਨ ਗੁਰੂ ਦੀਆਂ ਸੰਗਤਾਂ, ਜੀ ਆਇਆਂ ਨੂੰ ਭਾਈ, ਜੀ ਆਇਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੜਾਹ ਪ੍ਰਸ਼ਾਦ ਤੋਂ ਉਪਰੰਤ ਸੰਗਤਾਂ ਵਾਸਤੇ ਜੋ ਕਿ ਲੱਡੂਆਂ ਦੇ, ਭਾਜੀ ਅਤੇ ਚਾਹ ਦੇ ਲੰਗਰ ਤਿਆਰ ਨੇ, ਸੋ ਸੰਗਤਾਂ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਧੰਨ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਵੱਲੋਂ ਭਾਜੀ ਜੋ ਮਿੱਠੇ ਦੇ ਰੂਪ 'ਚ ਲੱਡੂ ਸੰਗਤਾਂ ਨੂੰ ਵਰਤਾਏ ਜਾ ਰਹੇ ਆ। ਚਾਹ ਦੇ ਦੁੱਧ ਦੇ ਲੰਗਰਾਂ ਦੇ ਨਾਲ ਸੋ ਲੱਡੂ ਜਲੇਬੀਆਂ ਦਾ ਜੋ ਹੈ ਭਾਜੀ ਮਿੱਠਾ ਜੋ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਦੇ ਵਰਤਾਏ, ਉਹ ਸੇਵਾ ਚੱਲ ਰਹੀ ਹੈ। ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਸਮੋਸਿਆਂ ਦੇ ਲੰਗਰ ਚੱਲ ਰਹੇ ਆ, ਮਿੱਠੇ ਦੇ ਲੰਗਰ ਚੱਲ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।